ਤੰਗ ਵਿੱਚ ਤੋਂ ਹੈ ਵਿੱਚ ਤੋਂ ਬਟਾਲੇ ਤੋਂ ਹੀ ਸਾਰਾ ਕਿੰਦਾ ਨੋਤਰਾ ਲੱਗਦਾ ਖਣ ਦੇ ਵਿੱਚ ਲੋਕੀ ਆਪਣੇ ਘਰਾਂ ਜੇਰ ਜਾਈਏ ਜੁੜੇ ਪਰ ਇਹ ਚਾਹ ਬਣਦੇ ਮੈਂ ਕਹਿੰਨਾ ਸਹਰਾ ਕਬ ਵਾਲਿਆਂ ਦਾ ਜੀ ਬੜਾ ਧੰਨਵਾਦ ਇਹ ਇਹਨਾਂ ਦਾ ਬੜੇ ਚਿਰ ਤੋਂ ਇਹ ਸੇਵਾ ਕਰਦੇ ਲੋਕਾਂ ਦੀ ਚਾਹ ਗਰੀਬਾਂ ਨੂੰ ਬੱਚਿਆਂ ਵਾਸਤੇ ਕਪੜਾ ਦੇ ਰਿਆ ਚਾਹ ਦੇ ਰਿਆ ਖਾਣ ਪੀਣ ਲਈ ਰਾਸ਼ਨ ਪਾਣੀ ਦੇ ਰਿਆ ਤੇ ਇਹਨਾਂ ਬਹੁਤ ਵਧੀਆ ਲੱਗਦਾ ਕਿ ਅਸੀਂ ਰੋਜ਼ ਇੱਥੇ ਸੰਗਤ ਵੇਨੇ ਆ ਬੱਚੇ ਨਿੱਕੇ ਨਿੱਕੇ ਬੱਚੇ ਜਿਹੜੇ ਆ ਗਰੀਬ ਘਰਾਂ ਦੇ ਚਾਹ ਪੀਂਦੇ ਆ ਰਸ ਖਾਂਦੇ ਆ ਤੇ ਬੜੀ ਮਨ ਨੂੰ ਸ਼ਾਂਤੀ ਹੁੰਦੀ ਆ ਲੋਕੀ ਜਿਹੜੀਆਂ ਜਿਹੜੇ ਬੜੇ ਪਰ ਸੇਵਾ ਕਰਨ ਵਾਲੇ ਜਿਹੇ ਸੇਵਾ ਕਰਨੀ ਜਾਣੀਆਂ ਸੇਵਾ ਕਰਨ ਵਾਲਿਆਂ ਨੇ ਉਹਨਾਂ ਦੇ ਸੇਵਾ ਕਰੀ ਜਾਣੀਆਂ। ਉਹ ਪਰ ਗਰਮੀ ਉਹ ਪਾਣੀ ਉਹ ਪਾਣੀ ਵਰਤਦੇ ਜੀ ਹਾਂਜੀ ਹਾਂਜੀ ਉਹ ਪਾਣੀ ਵਰਤਉਂਦੇ ਆ ਬਹੁਤ ਵਧੀਆ ਲੱਗਦਾ। ਬੰਦਾ ਇਦਾਂ ਦੀ ਸੇਵਾ ਕਰਨੀ ਦੇਖੀ ਕਿ ਸਿਰਸਰੇ ਕੋਈ ਚਾਹ ਵਾਲਾ ਪਾਣੀ ਨਹੀਂ ਗੁੰਜਿੰਦੀ ਕਿੱਥੇ ਹਾਂਜੀ ਇਹ ਜੀ ਸੇਵਾ ਤੇ ਕਰਨੀ ਚਾਹੀਦੀ ਜੇ। ਪਰ ਜਿਹੜੇ ਬੱਚੇ ਨਿੰਗਨੇ ਕੇ ਬੱਚੇ ਨੇ ਠੰਡ 'ਚ ਕੋਈ ਫੁੱਟਬਾਲ ਤੇ ਸੱਤਾ ਹੁੰਦਾ ਜਾ ਰਹੇ ਉਹਨਾਂ ਵਾਸਤੇ ਦੀ ਬੜਾ ਵਧੀਆ ਹੋ ਜਾਂਦਾ ਵੀ ਚਲ ਉਹਨਾਂ ਨੂੰ ਚਾਹ ਮਿਲ ਜਾਂਦੀ ਗਰਮ ਗਰਮ ਸੇ ਸੇ ਰੇ ਠੰਡ ਜਾਏ ਕੋਈ ਕੰਮ ਕਰ ਵਾਲੇ ਵੀ ਤੜਕੇ ਜਾਣ ਵਾਲੇ ਕੋਈ ਤੜਕੇ ਜਾਣ ਵਾਲੇ ਵੀ ਹੁੰਦੇ ਹਾਂ ਜੀ ਤੁਸੀਂ ਕੰਮ ਕਰਦੇ ਆਂ ਅਸੀਂ ਵੀ ਕਰਦੇ ਆਂ ਜੀ ਢਲਾਈ ਦਾ ਕੰਮ ਤੇ ਸਾਨੂੰ ਵੀ ਬੜਾ ਵਧੀਆ ਚਾਹ ਇਹੋਲੇ ਲੱਗਦੀ ਆ ਟੌਪ ਦੀ ਜਾ ਕੇ ਅਸੀਂ ਲੋਹੇ ਦੇ ਵਿੱਚ ਕੰਮ ਕਰਾਂਗੇ ਥੈਂਕ ਯੂ ਜੁਤਿੰਦਰ ਕਾਟ ਸਹਾਰਾ ਕਲੱਬ ਕੋਈ ਕੀ ਕਾਰਨ ਹੈ ਤੁਹਾਨੂੰ ਜਿਹੜੇ ਸਿਰ ਲੱਗ ਰਿਹਾ ਹੈ ਸਰ ਸਾਡੇ ਮੰਤ ਯੋਜ ਹੈ ਸੇਵਾ ਦਾ ਜਦੋਂ ਜਵੋਸ਼ ਹੰਦਾਨਾ ਮੰਚ ਤੇ ਕੋਈ ਠੰਡ ਦੀ ਪ੍ਰਭਾਵ ਵੀ ਨਹੀਂ ਹੁੰਦੀ ਸੋਸਰੇ ਸਾਨੂੰ ਮਤਲ ਬਹੁਤ ਵਧੀਆ ਲੱਗ ਰਹਾ ਹੈ ਇਹ ਇਨੀ ਦਿਲਚਸਪੀ ਸਾਨੂੰ ਹੁੰਦੀ ਹੈ ਵੀ ਜਿੱਦਨ ਹੀ ਕੱਲ ਸਾਨੂੰ ਕਿਤੇ ਐਮਰਜੈਂਸੀ ਜਾਣਾ ਵਿਆ ਸੀ ਤੇ ਇਸ ਤਰ੍ਹਾਂ ਲੱਗਦਾ ਹੈ ਵੀ ਕੱਲ ਸਾਡੇ ਦਿਨ ਚ ਕੋਈ ਕਮੀ ਰਹੀ ਹੈ ਸਰ ਇਹੀ ਗੱਲ ਹੈ ਵੀ ਇੱਕੋ ਇੱਕ ਕੰਮ ਸੇਵਾ ਦਾ ਇਸਨਾ ਨਾਂ ਹੈ ਕਈ ਕਮਤ ਤੇ ਅਹੀ ਬੀਜ ਬੋਨੇ ਆ ਠੀਕ ਹੈ ਉਹਨੂੰ ਕਿਦੋਂ ਫਲ ਮਿਲਣਾ ਹੈ ਠੀਕ ਹੈ ਪਰ ਇਹ ਪਰਮਾਤਮਾ ਨੇ ਤਰੰਤ ਫਲ ਵਾਲਾ ਸਾਬਕ ਹੈ ਕਿ ਸੇਵਾ ਕਰਦੇ ਹੋ ਉਹਦੇ ਨਾਲ ਨਾਲ ਸਕੂਨ ਮਿਲਦਾ ਹੈ ਮਨ ਚ ਦਿਆ ਭਾਵਨਾ ਆਂਦੀ ਹੈ ਹੋਰ ਵੱਧਦੀ ਹੈ ਦਿਆ ਭਾਵਨਾ ਵੀ ਜਿਹੜੋਂ ਲੋਕਾਂ ਦਾ ਅਸ਼ੀਰਵਾਦ ਮਿਲਦਾ ਹੈ ਤੇ ਪਰਮਾਤਮਾ ਦੀ ਕਿਰਪਾ ਵਰਸਦੀ ਹੈ ਮੇਰੇ ਅਸੀ ਤੜਕ ਸਹਾਰਾ ਨਹੀਂ ਐ ਤੇ ਕੁਦਰਤ ਜਿਹੜੀ ਹੈ ਸਾਡਾ ਸਵਾਗਤ ਕਰਦੀ ਹੈ ਜਿਹੜੀ ਸਵੇਰੇ ਸਵੇਰੇ ਔਸ ਜਿਹੜੀ ਸਾਡੇ ਉੱਪਰ ਪ੍ਰਮਾਤਮਾ ਦੀਆਂ ਪ੍ਰਮਾਤਮਾ ਵੱਲੋਂ ਬੂੰਦਾਂ ਜਿਹੜੀਆਂ ਇੱਕ ਅਸ਼ੀਰਵਾਦ ਰੂਪ ਦੇ ਸਾਡੇ ਸਾਰੇ ਸਹਾਰਾ ਕਲਬ ਦੇ ਵਿੱਚ ਮੰਡਾ ਦੇ ਪਈਆਂ ਉਹ ਇੱਕ ਪ੍ਰਮਾਤਮਾ ਦਾ ਅਸ਼ੀਰਵਾਦ ਹੈ। ਫਿਰ ਕੀ ਕਰਦੇ ਕੱਪੜੇ ਦੀ ਲਿਖੇ ਇੱਥੇ ਜਿਹੜੇ ਕਿਉਂਕਿ ਸਵੇਰੇ ਸਵੇਰੇ ਜਿਹੜੇ ਲੋਕ ਹੁੰਦੇ ਨਾ ਉਹ ਵਾਕਿਆ ਹੀ ਘੜੀਦਾਰ ਹੁੰਦੇ ਆ ਲੇਬਰ ਵਾਲੇ ਹੁੰਦੇ ਆ ਜਿਹੜੇ ਕਾਰਖਾਨੇ ਚ ਜਾ ਕੇ ਇੱਕ ਕੰਮ ਕਰਦੇ ਨੇ ਤੇ ਜਾਂ ਜਿਹੜੇ ਲੋਕ ਬਾਹਰ ਤੋਂ ਹੁੰਦੇ ਨੇ ਤੇ ਰਾਹਗਰੀ ਨੇ ਜਾਂ ਲੰਬੇ ਸਾਹਮਣੇ ਤੋਂ ੱੱਲੇ ਹੋਏ ਨੇ ਇੱਥੇ ਰੁੱਕ ਕੇ ਉਹਨਾਂ ਵਾਸਤੇ ਉਹਨਾਂ ਦਾ ਜਿਹੜਾ ਇੱਕ ਸਵਾਗਤ ਚਾਹ ਦੇ ਨਾਲ ਸਵਾਗਤ ਨਾਲ ਰਾਸਤਿਆ ਲੈ ਉਹ ਕਾਫੀ ਲੰਬੇ ਸਮੇਂ ਤੱਕ ਲੱਗਦਾ ਸ਼ਾਂਤੀ ਸ਼ਾਂਤੀ ਬਹੁਤ ਹੀ ਕਮੀ ਸ਼ਾਂਤੀ ਦਾ ਸ਼ਾਂਤੀ ਹੋਰਵਾਦੀ ਇਹ ਜੁਨਾਬ ਸਰੇ ਦੇਖੋ ਸਭ ਤੋਂ ਵੱਡਾ ਬੂਥ ਇੱਥੇ ਹੈ ਉਹਦੇ ਨਾਲ ਬੱਸ ਸਟੈਂਡ ਰੇਲਵੇ ਸਟੇਸ਼ਨ ਸ੍ਰੀ ਬਾਵਾਲਾਲ ਜੀ ਹਸਪਤਾਲ ਸਿਵਲ ਹਸਪਤਾਲ ਤੇ ਨਾਲ ਹੀ ਲੇਬਰ ਚੌਂਕ ਤੇ ਜਿਹੜਾ ਹੈ ਉਹ ਰੋਜ਼ਾਨਾ ਜਿਹੜੀ ਹੈ ਉੱਥੇ ਚਾਹ ਜਾਂਦੀ ਹੈ ਜੀ ਫਿਰ ਦੱਸਾ ਜੀ ਇਹ ਮਾਰਗ ਦੀ ਕਿਰਪਾ ਨਾਲ ਨਿਭਾਰੇ ਆ ਜਿਹੜਾ ਖੀਰਿਆ ਪਰ ਸਰੇ ਉੱਠ ਕੇ ਤੁਸੀਂ ਛਾਹ ਦਾ ਵੀ ਕੰਮ ਕਰਦੇ ਛਾਹ ਵੰਡੇ ਕੇ ਲੋਕਾਂ ਨੂੰ ਏ ਦੋ ਪ੍ਰੋਜੈਕਟ ਇਹ ਮੇਰੇ ਲਈ ਦੋ ਪ੍ਰੋਜੈਕਟ ਹੈ ਜੀ ਇੱਕ ਗਰਮੀਆਂ ਚ ਠੰਡੇ ਪਾਣੀ ਦੀ ਸ਼ਬੀਲ ਤੇ ਸਰਦੀਆਂ ਚ ਚਾਹ ਦਾ ਲੰਗਰ ਜਿਹੜਾ ਹੈ ਇਹ ਕਿੱਥੇ ਜਾਂਦਾ ਹੈ ਕਿਹੜੀ ਕਿਹੜੀ ਜਗ੍ਹਾ ਜਾ ਕੇ ਚਾਹ ਮੰਡੀ ਜਿੱਥੇ ਚਾਹ ਸਵੇਰੇ ਇੱਕ ਦਿਨ ਮੇਨ ਸਦਾ ਇਸੇ ਪੈਗਾ ਸਾਰਾ ਸਾਰਾ ਕਲਮ ਦਫਤਰ ਕਾਂਗਰਸ ਪਹੁੰਚਦੇ ਚਲੇ ਦੂਜਾ ਬੱਸ ਸਟੈਂਡ ਤੀਜਾ ਰੇਲਵੇ ਸਟੇਸ਼ਨ ਬਾਬਾ ਲਾਲਜੀ ਹਸਪਤਾਲ ਲੇਬਰ ਚੌਕ ਸਿਵਲ ਹਸਪਤਾਲ ਇਹ ਥਾਣੇ ਜਿੱਥੇ ਕਾਹ ਜੜੀ ਵਰਤਾਈ ਜਾਂਦੀ ਹੈ ਇਹ ਤੇ ਭਾਰ ਗਰਮੀ ਦੇ ਬਿਜਲੀ ਦੀ ਸਟੇਸ਼ਨਾਂ ਤੇ ਜਾਂ ਬੱਸ ਸਟੈਂਡਾਂ ਤੇ ਜਾ ਕੇ 파ੜੀ ਵੱਟ ਆਪਾਂ ਠੰਡ ਦੇ ਵਿੱਚ ਵੀ ਚਾਹ ਮਤਾ ਰਹੇ ਇਹ ਸਾਰੀ ਮਲਕ ਦੀ ਕਿਰਪਾ ਜੀ ਉਹਦੀ ਕਿਰਪਾ ਨਾਲ ਹੀ ਇਹ ਚੱਲ ਰਿਹਾ ਹੈ ਜੀ ਆਪਣਾ ਨਾਮ ਮੈਂ ਅਨਿਸ਼ ਸੰਜੇਵ ਸਹਾਰਾ ਕਲੱਬ ਪ੍ਰਜੈਕਟਰੀ ਚਾਰਜ ਹਾਂ ਸਰ ਜੀ ਚਾਹ ਦਰਾਂ ਤੰਦ ਲੱਗਦਾ ਹੈ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਦੋਂ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਹੈ ਮਹਾਰਾਜ ਦੇ ਜਿਹੜੇ ਛੋਟੇ-ਛੋਟੇ ਸਾਜ਼ਾ ਦੇ ਸੀ ਉਹਨਾਂ ਨੇ ਅਸਲੀ ਦੀ ਪੂਰਾ ਹੋ ਗੁਰੂਵਾਰ ਆਜੀ ਨੇ ਜਨਮ ਦੇ ਆ ਰਹੇ ਜਾਂਦੇ ਨੇ ਇਸ ਦਰਮਿਆਨ ਫਾਰੇ ਹੀ ਕਲੱਬ ਦੇ ਮੈਂਬਰ ਜਿਹੜੇ ਹੈਗੇ ਨੇ ਉਹ ਪੋਹ ਦੇ ਮਹੀਨੇ ਦੇ ਵਿੱਚ ਲਗਾਤਾਰ ਇੱਕ ਮਹੀਨਾ ਜਿਹੜਾ ਹੈ ਚਾਹ ਦਾ ਲੰਗਰ ਚਾਰ ਹਸ ਬਿਸਕੁਟ ਹੋਰ ਵੀ ਕੋਈ ਜੋ ਵੀ ਮਦਦਸਾ ਹੋਣ ਉਹ ਸਾਰੀਆਂ ਹੀ ਸੰਗਤ ਦੇ ਵਿੱਚ ਵਰਤਗੀਆਂ ਜਾਂਦੀਆਂ ਗਰਮ ਕੱਪੜਿਆਂ ਦਾ ਵੀ ਕਾਫੀ ਘਿਰ ਤੋਂ ਕੰਨ ਸਾਲਾਂ ਤੋਂ ਮਦਦ ਉਹ ਪ੍ਰਾਲਾ ਕੀਤਾ ਜਾ ਰਿਹਾ ਹੈ ਕਿ ਠੰਡ ਬਹੁਤ ਹੈਗੀ ਹੈ ਜਿਹੜੇ ਲੋਕ ਫਿਰ ਫਿਰ ਨਿਵਰ ਵਾਲੇ ਜਾਂ ਹੋਰ ਕੋਈ ਲੋਕ ਜਿਨ੍ਹਾਂ ਦੇ ਕੋਲ ਕੱਪੜੇ ਦੇ ਘਾਟ ਹੈਗੀ ਹੈ ਉਹ ਸਾਰੇ ਗਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਹਰ ਰੋਜ਼ ਗਰਮ ਕੱਪੜੇ ਜਿਹੜੇ ਹੈਗੇ ਨੇ ਉਹ ਇੱਥੇ ਦਿੱਤੇ ਜਾਂਦੇ ਨੇ ਇੱਕ ਮਹੀਨਾ ਹੀ ਨਹੀਂ ਉਸ ਤੋਂ ਬਾਅਦ ਵੀ ਜਿਹੜੇ ਹੈਗੇ ਨੇ ਜਿਹੜਾ ਸਹਾਰਾ ਕਲੱਬ ਦਾ ਦਫਤਰ ਹੈਗਾ ਉੱਥੇ ਫਿਰੇ 1:30 ਵਜੇ ਤੋਂ ਲੈ ਕੇ 7 ਵਜੇ ਤੱਕ ਜਿਹੜੇ ਕੋਈ ਲੋੜਵੰਦ ਲੋਕ ਹੁੰਦੇ ਨੇ ਉਹਨਾਂ ਨੂੰ ਕਪੜੇ ਜਿਹੜੇ ਗਰਮ ਲੱਗੇ ਉਹ ਦਿੱਤੇ ਜਾਂਦੇ ਸਾਢੇ 4 ਵਜੇ ਸਾਡੇ ਪ੍ਰਧਾਨ ਜਗENDER ਕਾਜੀ ਹਰ ਰੋਜ਼ ਸਾਰਿਆਂ ਹੀ ਜ਼ਿੰਮੇਵਾਰੀ ਇੰਨੀ ਖੁੰਦੇ ਨੇ ਕਿ ਉਮਰ ਰਾਤ ਸੌਂਦੇ ਵੀ ਨਹੀਂ ਆਈਏ ਸਾਰਿਆਂ ਨੂੰ ਫੋਨ ਕਰਦੇ ਆ 4:30 ਵਜੇ ਨਾਲ ਆਪੋ ਆਪਣੇ ਹਿਸਾਬ ਦੇ ਨਾਲ ਸਾਰੇ ਜਣੇ ਇੱਥੇ ਆ ਜਾਂਦੇ ਨੇ ਸ਼ਕੀਲ ਅੰਚਾਰ ਜਿਹੜੇ ਸਾਡੇ ਅਜਨੇ ਸ਼ਿਵਰਾਜ ਸ਼ਰਮਾ ਜੀ ਇੰਨੀ ਉਮਰ ਹੋਣ ਦੇ ਬਾਅਦ ਵੀ ਪਰਮਾਤਮਾ ਨਾਲ ਤੰਦਰੁਸਤੀ ਰੱਖੇ ਸਭ ਤੋਂ ਪਹਿਲਾਂ ਉਹ ਇੱਥੇ ਆਏ ਹੁੰਦੇ ਨੇ ਉਹਨਾਂ ਦੇ ਹੱਥੀਓਂ ਸਾਰੀ ਚਾਹ ਬਣਦੀ ਏ ਤੇ ਜਿਹੜੀ ਸੰਗਤ ਦੇ ਵਿੱਚ ਵਰਤਾਈ ਜਾਂਦੀ ਏ ਫਿਰ ਉਹ ਜਿਹੜੀਆਂ ਸਾਡੀਆਂ ਪੰਜ ਟੀਮਾਂ ਬਣਦੀਆਂ ਨੇ ਇੱਕ ਜਨਰਲ ਸਿਵਲ ਹਸਪੀਟਲ ਬੱਸ ਸਟੈਂਡ ਤੇ ਬਾਬਾ ਲਾਲ ਸਿੰਘ ਹਸਪੀਟਲ ਸਟੇਸ਼ਨ ਤੇ ਲੇਬਰ ਚੌਕ ਤੇ ਇੱਥੇ ਜਿਹੜਾ ਕਲੱਬ ਦੇ ਥੱਲੇ ਜਿਹੜਾ ਹੈਗਾ ਜਦਾ ਉੱਥੇ ਵੀ ਮਤਲਬ ਹਰ ਰੋਜ਼ ਤਿਆਰ ਜੀ ਇਹ ਤਕਰੀਬਾੜ ਕੋਈ 5:30 ਵਜੇ ਦੇ ਨਾਲ ਮਤਲਬ ਇੱਕ ਘੰਟਾ ਲੱਗ ਜਾਂਦਾ ਬਣਾਉਣ ਤੇ 5:30 ਤੋਂ 6 ਵਜੇ ਦਾ ਸ਼ੁਰੂ ਹੋ ਜਾਂਦੀ ਹੈ ਤੇ 7:30 ਵਜੇ ਤੱਕ ਮੁੱਕਦੀ ਹੈ। ਇਹ ਜਲਦੀ ਜਲਦਾ ਉਹਦੇ ਘਰ ਤੋਂ ਬੰਦ ਹੋ ਕੇ ਹਾਂ ਜੀ ਉਹ ਮਤਲਬ ਇੱਕ ਕਾਫੀ 20-25 ਸਾਲ ਤੋਂ ਇੱਕ ਪਰੰਪਰਾ ਹੈ ਬਣੀ ਹੋਈ ਹੈ ਕਿ ਉਹਦੋਂ ਤੋਂ ਹੀ ਇਹੀ ਪਤਲ ਚਾਹ ਜਿਹੜੀ ਇਹ ਜਿਹੜਾ ਮਹੀਨਾ ਦਾ ਪੋ ਦਾ ਮਹੀਨਾ ਠੜ ਦਾ ਮਹੀਨਾ ਹੁੰਦਾ ਹੈ ਲੋਕ ਜਿਹੜੇ ਆਪਣੇ ਕੰਮ ਕਰਾਂ ਦੇ ਕੋਈ ਯਾਤਰੀ ਕੋਈ ਸਟੇਸ਼ਨ ਤੇ ਜਾਂਦੇ ਨੇ ਕੋਈ ਜਬਸਟੈਂਡ ਤੇ ਜਾਂਦੇ ਨੇ ਜਾਂ ਲੇਬਰ ਵਾਲੇ ਕੋਈ ਜਾਂਦੇ ਨੇ ਫਿਰ ਉਹਨਾਂ ਨੂੰ ਉਹ ਮਹਾਰਾਜ ਦੇ ਨਾਮ ਦੀ ਚਾਹ ਪੀਤੀ ਹੈ। ਨਹੀਂ ਠੰਡ ਲੱਗਦੀ ਹੈਗੀ ਕੋਈ ਵੀ ਠੰਡ ਠੰਡ ਲੱਗਦੀ ਜੋ ਕੰਮ ਕਰਦੇ ਹੋ ਜਾਂ ਕੋਈ ਸੇਵਾ ਦੀ ਭਾਵਨਾ ਮੰਨਦੇ ਹੋ ਤੇ ਕੋਈ ਠੰਡ ਵੀ ਨਹੀਂ ਲੱਗਦੀ ਸਤਨਾਮ ਸਿੰਘ ਜੀ ਬਹੁਤ ਵਧੀਆ ਜੀ ਬਹੁਤ ਲੋੜ ਉਹ ਆਪਣਾ ਕੰਮ ਹੈ ਹਾਂ ਜੀ ਇਹ ਸਭ ਤੋਂ ਵੱਡੀ ਸੇਵਾ ਸੇਵਾ ਕੋਈ ਨਹੀਂ ਲੱਗਦਾ ਇਤਨੀ ਕੰਮ ਕਰਨੇ ਇਹ ਜ਼ਰੂਰ ਕਰਨੇ ਚਾਹੀਏ ਆ ਬਹੁਤ ਵਧੀਆ ਕੰਮ ਲੇ। ਭਾਜੀ ਜੀ ਨਾਮ ਨਰੇਸ਼ ਕੁਮਾਰ। ਸਰੇ ਕਿੰਨਾ ਬਰਾਲਾ ਲੱਗਦਾ ਪਿਆ ਤੇਰੇ ਤੇ ਕੱਪੜੇ ਜਿੰਨੇ ਚਾਹ ਦੇ ਨੀ। ਸਰੇ ਬਹੁਤ ਵਧੀਆ ਕੰਮ ਆ ਸਾਰਾ ਕਲੱਬ ਵਾਲਿਆਂ ਦਾ ਜਿਨ੍ਹਾਂ ਨੇ ਦਸ ਰੁਪਏ ਰੋਟੀ ਤੱਕ ਕੀਤੀ ਹੋਈ ਹੈ ਥਾਲੇ। ਤੇ ਜਿਨ੍ਹਾਂ ਦੀ ਬਦੌਲਤ ਅੱਜ ਸਾਰੇ ਵੇਖੋ ਗਰੀਬ ਬੱਚਿਆਂ ਨੂੰ ਕੱਪੜੇ ਦੇ ਰਹੇ ਆ, ਖਾਣ ਪੀਣ ਨੂੰ ਚਾਰ ਅਸ ਮਿਲ ਰਿਹਾ ਵਾ। ਪੂਰੀ ਟੂਟੇ ਬੰਦੇ ਨੂੰ ਛੱਤ ਚਾਹੀਦੀ ਉਹ ਮਾਰੇ ਵੇਖੋ ਬਿਠਾ ਕੇ ਲੋਕੀ ਖਾਣ ਦੇ ਤੇ ਆਂਦੇ। ਅਰ ਜਈ ਜੀ ਬੇਟੀ ਉਹਦੇ ਹਿਸਾਬ ਨਾਲ ਬਿਲਕੁਲ ਜ਼ਰੇ ਸੇਵਾ ਦਾ ਮੌਕਾ ਕਿਸੇ ਕਿਸੇ ਨੂੰ ਭਗਵਾਨ ਦਿੰਦਾ ਹਰ ਕਿਸੇ ਨੂੰ ਇਹ ਚੀਜ਼ਾਂ ਨਹੀਂ ਮਿਲਣ। ਕਿਉਂਕਿ ਭਾਰ ਗਰਮੀ ਦੇ ਵਿੱਚ ਵੀ ਬਿਲਕੁਲ ਜ਼ਰੇ ਭਾਰ ਗਰਮੀ ਦੇ ਵਿੱਚ ਸਟੇਸ਼ਨਾਂ ਤੇ ਤਾਂ ਤਾਂ ਬੱਸ ਸਟੈਂਡ ਲੱਗੇ ਹਰ ਜਗ੍ਹਾ ਇਹਨਾਂ ਨੇ ਪਾਣੀ ਦੀ ਸਹੂਲਤਾਂ ਤੱਕ ਦਿੱਤੀ ਹੋਈ ਹੈ। ਕਿ ਯਾਤਰੀ ਗਣ ਜਿਹੜੇ ਵੀ ਆਉਣ ਪਰੇਸ਼ਾਨ ਨਾ ਹੋ ਕੇ ਜਾਣ। ਕਿਹਦੇ ਹੈ ਇਹ ਹੰਦ ਵੀ ਆਪਣੇ ਨਾਲ ਹੀ ਬਿਲਕੁਲ ਜ਼ਰੇ ਸਹੀ ਗੱਲ ਹੈ। ਆਪਣੇ ਨੂੰ ਸੱਚਾ ਕੀ ਕੁਛ ਨਹੀਂ ਸਿਰੇ ਦਾ ਪਾਣੀ ਦੇ ਵਿੱਚ ਹੱਥ ਜਣਾ ਵੀ ਬਹੁਤ ਮਾਇਨੇ ਰੱਖਦਾ।